ਤੁਹਾਡੀਆਂ ਜ਼ੋਰਦਾਰ ਤਾੜੀਆਂ ਜੈਕਾਰ ਦੇ ਨਾਲ ਸ਼ੁਰੂਆਤ ਕਰਦੇ ਆਂ। ਭੀਮ ਨੇ ਹੱਲਾ ਬੋਲ ਦਿੱਤਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਨਾਉਂਸਮੈਂਟ ਕਰਵਾ ਰਹੇ ਵੀ ਵਰਿੰਦਰਾ, ਚੌਦਾਂ ਜਿਹੜੀ ਦਸੰਬਰ ਉਹ ਝੂਲਣੇ ਮਹਿਲ ਦੇ ਵਿੱਚ ਰੌਣਕਾਂ ਲੱਗਣਗੀਆਂ। ਪੈਂਦੀ ਕਬੱਡੀ ਬੰਦਾ ਕਰੀ ਗੱਲ ਮੁੰਡੇ ਦੇ।
ਦੂਤ ਭੰਗਾਲੇ ਦੇ ਇਲਾਕੇ ਦਾ ਨੌਜਵਾਨ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ। ਹੁਣ ਦੇਖਦੇ ਆਂ, ਬਾਜੂ ਭਲਵਾਨ ਖੜਾ ਹੋਇਆ, ਨਾਲ ਸ਼ੁਭਦੀਪ ਡਾਕਟਰ ਹੈ ਤੇ ਆ ਅੰਬੇ ਦਾ ਵੀਰ ਜਸ਼ਨ, ਅੰਬੇ ਦਾ ਵੀਰ ਜਸ਼ਨ ਜਫਾ ਲਾ ਪਾਵੇਗਾ ਕਿ ਨਹੀਂ? ਗੱਲ ਸਮੇਂ ਦੀ, ਲੱਗਦਾ ਹੋਇਆ ਜ਼ੋਰ। ਅੰਬੇ ਵਰਗੀ ਦੇਖ ਹੈ, ਅੰਬੇ ਵਰਗੀ ਡੀਲ ਡਾਲ ਹੈ ਤੇ ਐਨ ਕਹਿੰਦੇ ਅੰਬਾ ਰੇਡਾਂ ਟੌਪ ਦੀਆਂ ਪਾਉਂਦਾ ਹੈ। ਜੂਦੇ ਚੇਲੇ ਦੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਸਾਹਮਣੇ ਦੇਖਦੇ ਆ ਜੀਵਨ ਕਬੱਡੀ ਪਾ ਰਿਹਾ। ਇੱਧਰ ਨਬੂ ਵੀ ਆ ਗਿਆ ਚੀਮਿਆਂ ਵਾਲਾ, ਸਕਾਰਪੀਓ ਦੇ ਨਾਲ ਸਨਮਾਨਿਆ ਹੋਇਆ। ਸਾਹਮਣੇ ਦੇਖਾਂਗੇ ਆਹ ਮੁੰਡਾ ਕਹਿੰਦੇ ਕੁਲਜੀਤੇ ਭਲਵਾਨ ਦੇ ਪਿੰਡਾਂ ਦਾ ਕੋਸ਼ਿਸ਼ ਕਰ ਰਿਹਾ, ਲੱਗਦਾ ਹੋਇਆ ਜ਼ੋਰ। ਨੰਬਰ ਕੌਣ ਜੋੜੇਗਾ? ਐਨ ਹੰਦਿਆਂ ਦੇ ਦਰਮਿਆਨ ਮੁਕਾਬਲਾ ਤੇ ਪੁਆਇੰਟ ਇਸ ਵੇਲੇ ਰੇਡਰ ਨੇ ਜੋੜ ਦਿੱਤਾ ਹੈ। ਕੋਈ ਇੱਕ ਵਾਰੇ, ਕੋਈ ਦੋ। ਭਾਣਾ ਮੀਠਾ ਲਾਗੇ ਤੇਰਾ ਸਰਬੰਸ ਦਾਨੀਆਂ ਵੇ, ਦੇਣਾ ਕੌਣ ਦੇਊਗਾ ਤੇਰਾ?
ਆਓ ਦੇਣਾ ਕੌਣ ਦੇਊਗਾ ਤੇਰਾ। ਚਾਰ ਸਟਾਪਰ ਸੁਰ ਸਿੰਘ ਵਾਲੇ ਤੇ ਚਾਰਾਂ ਦੇ ਵਿੱਚੋਂ ਮਿਆਦੀਆਂ ਕਲਾ ਪਿੰਡ ਹੈ ਡਾਕਟਰ ਦਾ। ਇਹ ਤਸੱਲੀਆਂ ਲੱਗਦਾ ਹੋਇਆ ਯੋਰ, ਉਹ ਹੁੰਦੀ ਹੋਈ ਬਾਜਾ ਬਾਜਾ ਤੇ ਨੰਬਰ ਬਹਾਦਰ ਬਾਬਾ ਬਿਧੀ ਚੰਦ
ਖੇਤਰਾ ਕਬੱਡੀ ਪਾਵੇਗਾ। ਚਾਰ ਨੇ ਸਿੰਮਾ ਪੱਤੜ ਕਲਾਂ ਦੀ ਧਰਤੀ ਦਾ ਜੱਗੂ ਨੌਜਵਾਨ ਇਟਲੀ ਦੀ ਖੇਡ ਕਲੱਬ ਦੇ ਲਈ ਖੇਡ ਕੇ ਆਇਆ। ਫਤਾਹਪੁਰੀਏ ਦੀ ਦੁਨੀਆ ਦਵਾਨੀ ਹੈ। ਇੱਕ ਕਹਿੰਦੇ ਲੰਬੜ ਮਲਸੀਆਂ ਵਾਲਾ ਦੁਆਬੇ ਦੇ ਇਲਾਕੇ ਦਾ। ਆਹ ਲੱਗ ਗਿਆ ਫਤਾਹਪੁਰੀਆ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਪੰਡੋਰੀ ਟੀਵੀ ਰਾਹੀਂ ਵੀ ਕਹਿੰਦੇ ਦਰਸ਼ਕ ਜੁੜੇ ਹੋਣਗੇ। ਆਹ ਜੱਫੇ ਦੀ ਦੁਨੀਆ 'ਚ ਧੁੰਮ ਹੋਣੀ ਹੈ। ਇਹ ਹੈ ਫਤਾਹਪੁਰੀਆ, ਬਾਪੂ ਸੁਖਦੇਵ ਸਿੰਘ ਦਾ ਪੁੱਤਰ, ਚੋਟੀ ਦਾ ਜੱਫਾ ਲਾ ਗਿਆ। ਮੈਂ ਫਿਰ ਤੋਂ ਵੱਡੇ ਭਰਾ ਪਾਣੀ ਦਾ ਪ੍ਰਬੰਧ ਕਰ ਲਈ ਆਪਾਂ।
ਪਾਣੀ ਜ਼ਰੂਰ ਫੌਜੀ ਸਾਹਿਬ ਪੁੱਜਦਾ ਕਰੋ ਜੀ ਗਰਾਊਂਡ ਵਿੱਚ।
ਵਾਲਾ ਪਾਣੀ ਹੈਗਾ ਤੇ ਉਧਰਲੀ ਸਾਈਡ ਇੱਕ ਪੇਟੀ ਪਹੁੰਚਾ ਦਿਓ, ਨਹੀਂ ਤਾਂ ਇੱਕ ਬਾਲਟੀ ਇਧਰੋਂ ਘਰੋਂ ਪਾਣੀ ਜ਼ਰੂਰ ਅਰੇਂਜ ਕਰ ਦਿਓ। ਤੁਹਾਡਾ ਬਹੁਤ ਬਹੁਤ
ਜ਼ਰੂਰ ਪਾਣੀ ਪੁੱਜਦਾ ਕਰ ਦਿਓ। ਗੁਰਦੇਵ ਕਲੇਰ ਫਰੰਦੀਪੁਰੀਆ ਪਾ ਰਿਹਾ ਰੇਡ ਤੇ ਚਾਰ ਬੈਂਕਾਂ ਵਾਲਾ ਬਾਜੂ ਜਸ਼ਨ ਤਿਆਰ, ਸੀਪਾ ਤਿਆਰ ਤੇ ਚਾਰਾਂ ਦੇ ਵਿੱਚੋਂ ਜਸ਼ਨ ਅੰਬੇ ਦਾ ਛੋਟਾ ਵੀਰ ਕਰਾਊ ਬੱਲੇ ਬੱਲੇ। ਭਿੜ ਗਏ ਸਾਨ, ਇਹ ਭਿੜ ਗਏ ਸਾਨ, ਬੱਲੇ ਬੱਲੇ ਬੱਲੇ, ਚੱਲ ਗੁਰਦੇਵ ਚੱਲ ਗੁਰਦੇਵ, ਪਰ ਨੰਬਰ ਚੋਟੀ ਦਾ ਇਹ ਗੁਰਦੇਵ ਫਰੰਦੀ।
ਕਰਦੇ ਆ, ਤਾੜੀਆਂ ਮਾਰਦੇ ਹੋ ਜ਼ੋਰਦਾਰ। ਅੱਜ ਦੇ ਸਮੇਂ ਦਾ ਸਭ ਤੋਂ ਮਹਿੰਗਾ ਰੇਡਰ ਆਹ ਲੰਬੜ ਦੇ ਨਾਲ ਮੁਕਾਬਲਾ। ਬੱਲੇ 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 ਬੱਲੇ। ਅੱਜ ਤੱਕ ਕਬੱਡੀ ਦੇ ਵਿੱਚ ਕਹਿੰਦੇ ਵੱਡੇ ਵੱਡੇ ਨਾਮ ਰੱਖੇ ਗਏ ਤੇ ਉਹਨਾਂ ਨਾਮਾਂ ਦਾ
ਵਾਲਾ ਕਬੱਡੀ ਪਾ ਰਿਹਾ ਫਰੰਦੀਪੁਰੀਏ ਦਾ ਚੇਲਾ। ਚਾਰ ਸਟਾਪਰ ਚੋਟੀ ਦੇ ਚੋਟੀ ਦੇ ਤੇ ਚਾਰਾਂ ਦੇ ਵਿੱਚੋਂ ਜੈਦੀਪ ਬੈਂਕਾ ਵੀ ਤਿਆਰ ਤੇ ਬੈਂਕਿਆਂ ਵਾਲਾ ਬਾਜੂ ਸੱਚ ਦੀ ਬੋਲੀ ਬੋਲਿਆ। ਜਿਹੜੀ ਬਗਾਨਾ ਵਾਲਾ ਸਭਾ ਕਬੱਡੀ ਪਾ ਰਿਹਾ ਹੈ। ਬਾਈ ਕਲੀ ਵਾਲੀ ਲਾਈਨ ਛੱਡੋ ਯਾਰ ਥੋੜੀ ਥੋੜੀ, ਐਡਾ ਵੱਡਾ ਮੈਚ ਹੈ ਯਾਰ, ਕਿੱਡੇ ਕਿੱਡੇ ਪਲੇਅਰ ਆਏ ਆ ਤੇ ਸਾਨੂੰ ਕਮੇਟੀ ਬਾਰ-ਬਾਰ ਇਹ ਬੇਨਤੀ ਕਰ ਰਹੀ ਹੈ ਵੀ ਕਲੀ ਵਾਲੀ ਲਾਈਨ
ਏ ਬੱਲੇ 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 ਬੱਲੇ, ਲੰਬੜ ਤੇ ਸਾਹਮਣੇ ਕੀੜੀ ਫਗਾਨਾ ਵਾਲਾ, ਪਰ ਅੰਕ ਇਸ ਲਈ ਰੇਡਰ ਨੇ ਜੋੜ ਦਿੱਤਾ। ਪੁਆਇੰਟ ਸੁਰਜੀਤ ਸਿੰਘ ਜੀ ਐਗਰੋ ਇੰਡਸਟਰੀ ਵਾਲੇ ਤੇ ਸੁਖਬੀਰ ਸਿੰਘ ਜੀ ਅਮਰੀਕਾ ਤੋਂ ਆਖਦੇ ਆ, ਫਤਾਹਪੁਰੀ ਏਕਮ ਦਾ ਜੱਫਾ ਜਿਹੜਾ ਇੱਕ ਹਜ਼ਾਰ ਦਾ ਹੋਵੇਗਾ। ਸਾਹਮਣੇ ਦੇਖਦੇ ਆ ਪੈਂਦੀ ਹੋਈ ਰੇਡ, ਸ਼ੁਭਦੀਪ ਖੜਾ ਹੋਇਆ, ਸ਼ੁਭਦੀਪ ਸਿੱਧੂ ਇੱਕ ਦੁਨੀਆ 'ਚ ਛਾ ਗਿਆ, ਉਹ ਸਿੱਧੂ ਮੂਸੇ ਵਾਲਾ ਪ੍ਰਸਿੱਧ ਹੋਇਆ। ਇਧਰਲੀ ਸਾਈਡ ਪੈਂਦੀ ਹੋਈ ਰੇਡ, ਲੱਗਦਾ ਹੋਇਆ ਯੋਰ ਤੇ ਨੰਬਰ ਦੇਖਾਂਗੇ ਰੇਡਰ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜ। ਗ੍ਰੇਟ ਵਾਰੀਅਰ ਆਫ ਪੰਜਾਬ ਹਰੀ ਸਿੰਘ ਨਲਵੇ ਦਾ ਟੈਟੂ ਬਣਿਆ ਸੋਹਣਾ ਲੱਗਦਾ ਹੈ। ਫਤਾਹਪੁਰੀ ਇੱਕ ਹਜ਼ਾਰ ਤੇਰੇ ਜੱਫੇ ਦਾ ਲੱਗਾ ਹੋਇਆ, ਪੱਤਣਾ ਵਾਲਾ ਸਿੰਮਾ ਲੱਗਾ ਹੋਇਆ ਸਾਹਮਣੇ ਜੱਗੂ ਏ ਆ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ, ਚੋਲਾ ਸਾਹਿਬ ਵਾਲਾ ਕੋਸ਼ਿਸ਼ ਕਰਦਾ ਹੈ ਪਰ ਪੁਆਇੰਟ
ਤੇ ਚੀਮਿਆਂ ਵਾਲਾ ਕਬੱਡੀ ਪਾ ਰਿਹਾ ਹੈ। ਉਧਰ ਫਰੰਦੀਪੁਰੀਏ ਗੋਪੀ ਦਾ ਇੱਕੋ ਜੱਫਾ, ਲਾਲੀ ਸਾਡਾ ਭਰਾ ਨੇ ਯੂਕੇ ਵਾਲਾ, ਉਹਦੇ ਵੱਲੋਂ ਇੱਕੋ ਜੱਫਾ, ਇਹ ਪੰਜ ਸੌ ਰੁਪਏ ਦਾ ਹੋਵੇਗਾ। ਭਰਾ ਸਾਡਾ ਯੂਕੇ ਦੇ ਵਿੱਚ ਰਹਿੰਦਾ ਹੈ, ਪਿੰਡ ਠੱਠੀ ਖਾਰਾ ਹੈ। ਇਹ ਚੀਮਿਆਂ ਵਾਲਾ, ਇਹ ਚੀਮਿਆਂ ਵਾਲਾ ਚਾਰ ਸਟਾਪਰਾਂ ਦੇ ਵਿੱਚ ਇਹ ਡਾਕਟਰ ਹੈ ਮਿਆਦੇ ਗੱਲ ਵਾਲਾ, ਜਿਹਦੇ ਨਾਲ ਟੱਕਰ ਤੇ ਨੰਬਰ ਤਕੜਾ।
ਹਜ਼ਾਰ ਦਾ ਸੁਰਜੀਤ ਵੀਰ ਉਹਨਾਂ ਵੱਲੋਂ। ਸੁਖਬੀਰ ਅਮਰੀਕਾ ਤੋਂ ਆਖਦਾ, ਪੱਤਣਾ ਵਾਲਾ ਸਿੰਮਾ ਖੜਾ ਹੋਇਆ, ਨਾਲ ਦੇਖਾਂਗੇ ਜੱਗੂ ਚੋਲਾ ਸਾਹਿਬ ਦੀ ਧਰਤੀ ਦਾ ਤੇ ਚਾਰਾਂ ਦੇ ਵਿੱਚੋਂ ਕਿਆ ਬਾਤ, ਵਾਹ ਵੀ ਜੀਵਨਾ ਨੌਜਵਾਨ ਹੈ, ਸਿਰੇ ਦਾ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਕਿ ਦੇਖ ਕੇ ਸਰੀਰ ਯਾਰੋ ਭੁੱਖ ਲੈਂਦੀ ਪੂਰੀ, ਲੱਗਦਾ ਜ਼ਰੂਰ ਇਹਨੇ ਚੁੰਗੀ ਹੋਊ ਬੂਰੀ, ਦੌੜ ਲਾਈ ਹੂ ਨਹਿਰ ਦੇ ਕਿਨਾਰੇ, ਨਾਲੇ ਡੰਡ ਕੱਢੇ ਹੋਣਗੇ, ਖੇਡ ਖੇਡ ਕੇ ਕਬੱਡੀ ਇਹਨੇ ਪਿੰਡ ਪਿੰਡ ਯਾਰੋ ਝੰਡੇ ਗੱਡੇ ਹੋਣਗੇ।
ਆਓ ਝੰਡੇ ਗੱਡੇ ਹੋਣਗੇ, ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ। ਓਏ ਭੰਗਾਲੇ ਵਾਲਿਆ ਭਾਜਿਆ ਤੇ ਖੁਸਰੇ ਨੂੰ ਵਧਾਈ ਨਾਲ, ਛੜੇ ਨੂੰ ਰਜਾਈ ਨਾਲ। ਇਹ ਟੱਕਰ ਸਿਰ ਦੀ, ਭੰਗਾਲੇ ਵਾਲਾ ਇੱਕ ਚੋਟੀ ਦੇ ਨੰਬਰ ਲੋ ਭਰਾ ਸਾਡਾ ਅਮਰੀਕਾ ਵਾਲਾ, ਉਹਦੇ ਵੱਲੋਂ ਪੰਜ ਸੌ ਦਾ ਜੱਫਾ ਸੁਰ ਸਿੰਘੇ ਦਾ ਤੇ ਫਰੰਦੀਪੁਰਗੇ ਦਾ ਵੀ ਪੰਜ ਸੌ ਸਾਡੇ ਲਾਲੀ ਖਾਰੇਵਾ ਨੇ ਵੱਡੇ ਭਰਾ ਨੇ ਮਾਨ ਸਤਿਕਾਰ ਬਖਸ਼ਣੇ ਹੈ। ਚੱਲ ਸੱਤਿਆ, ਤੇਰਾ ਚਾਰ ਉਹੀ ਚਿੰਬੜ ਗਿਆ, ਉਹੀ ਚਿੰਬੜ ਗਿਆ। ਇਹ ਚੱਲ ਚੱਲ ਸੱਤਿਆ।
ਹਜ਼ਾਰ ਲੱਗਾ ਹੋਇਆ, ਇੱਕ ਹਜ਼ਾਰ ਲੱਗਾ ਹੋਇਆ, ਪਰ ਅੰਕ ਇਸ ਲਈ ਰੇਡਰ ਨੇ ਜੋੜ ਦਿੱਤਾ ਹੈ। ਮਾਝੇ ਵਾਲੋ ਮੈਨ ਸਰਾ ਹੋਇਆ ਪਿਆ, ਸਾਹਮਣੇ ਗੱਗੀ ਦੋਦਰ ਵਾਲਾ ਕਬੱਡੀ ਪਾ ਰਿਹਾ ਹੈ ਕਿ ਮੋਗੇ ਕੋ ਮਾੜੀ ਕਰ ਗਏ ਸੀ, ਆਪਾਂ ਚੱਕ ਲੈ ਟੂਲ ਜਾ ਕੇ ਦੋਦਰ ਦੇ, ਨਾ ਇੱਧਰ ਦੇ ਨਾ ਉੱਧਰ ਦੇ, ਸਾਲੇ ਬਣੇ ਆ ਚੌਧਰ ਦੇ। ਸਾਹਮਣੇ ਦੇਖਾਂਗੇ ਗੱਗੀ ਇਧਰਲੀ ਸਾਈਡ ਰੇਡ ਪਾ ਰਿਹਾ ਸ਼ੀਤਾ, ਸ਼ੀਤਾ ਸ਼ੀਤਾ ਕੋਸ਼ਿਸ਼ ਕਰ ਰਿਹਾ, ਪਰ ਦੋਦਰ ਵਾਲਾ ਗੱਗੀ ਸਿਰੇ ਦਾ ਪੁਆਇੰਟ ਇਸ ਲਈ ਆਪਣੀ ਖੇਡ ਕਲੱਬ ਕਬੱਡੀ ਪਾਵੇਗਾ। ਬੈਂਕਾਂ ਵਾਲੇ ਬਾਜੂ ਦਾ ਚੇਲਾ ਕਬੱਡੀ ਪਾਵੇਗਾ। ਔਰ ਪ੍ਰਗਟ ਸਿੰਘ ਜੀ ਸਾਡੇ ਕੈਨੇਡਾ ਤੋਂ ਆਖਦੇ ਆ ਇੱਕ ਹਜ਼ਾਰ ਦੀ ਕਬੱਡੀ ਪੈ ਰਹੀ ਹੈ ਸਾਹਮਣੇ ਅੰਬੇ ਦੀ ਤੇ ਮੁਕਾਬਲਾ ਸਿੰਮਾ ਪੱਤੜਾਂ ਵਾਲਾ ਦੁਆਬੇ ਵਾਲਾ ਕੋਸ਼ਿਸ਼ ਕਰਦਾ ਹੈ ਤੇ ਇੱਕ ਹਜ਼ਾਰ ਗੁਰਪ੍ਰੀਤ ਸਿੰਘ ਜੀ ਸਾਡੇ ਫੌਜੀ ਸਾਹਿਬ ਜੀ ਸ਼ੇਰਿਆ ਇਧਰੋਂ ਇੱਕ ਹਜ਼ਾਰ ਅੰਬੇ ਦਾ ਲੈ ਜੀ ਵੀ ਨੌਜਵਾਨ ਉਹਨਾਂ ਨੇ ਇੱਕ ਹਜ਼ਾਰ ਜਿਹੜਾ ਅੰਬੇ ਦੀ ਇੱਕੋ ਕਬੱਡੀ ਤੇ ਪਹੁੰਚਦਾ ਕੀਤਾ, ਬਹੁਤ ਬਹੁਤ ਸਤਿਕਾਰ ਕਰਦੇ ਆ।
ਬਾਈ।
ਉੱਥੇ ਜਿਨ੍ਹਾਂ ਨੇ ਪਹਿਲਾ ਪ੍ਰਾਈਜ਼ ਦੇਣਾ ਸਾਡੇ ਆਕਾਸ਼ ਢਿੱਲੋਂ, ਉਹਨਾਂ ਦਾ ਸਤਿਕਾਰ ਹੈ। ਸਾਹਮਣੇ ਲੱਗਦਾ ਹੋਇਆ ਯੋਰ, ਏ ਬੱਲੇ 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 ਬੱਲੇ, ਇੱਕ ਸ਼ੁਭਦੀਪ ਸਿੱਧੂ ਮੂਸੇਵਾਲਾ ਦੁਨੀਆ ਅੱਜ ਵੀ ਪਿਆਰ ਕਰਦੀ ਹੈ। ਇੱਕ ਆ ਸ਼ੁਭਦੀਪ ਇਹ ਮਹਿੰਦੀਆਂ ਕਲਾਂ ਵਾਲਾ ਕੋਸ਼ਿਸ਼ ਕਰ ਰਿਹਾ ਹੈ ਕਿ ਦੋ ਤਰ੍ਹਾਂ ਦੀ ਗੋਲੀ ਹੈ, ਬਸ ਫਰਕ ਹੈ ਟਾਈਮਾਂ ਦਾ। ਤੂੰ ਦਸ ਕਢਾਉਣਾ ਤਾਂ ਮੁੰਡਾ ਡਾਕਟਰ ਵਹਿਮਾ।
ਆਓ ਮੁੰਡਾ ਡਾਕਟਰ ਵਹਿਮਾ ਦਾ, ਡਾਕਟਰ ਵਾਕਿਆ ਵਹਿਮ ਕੱਢ ਗਿਆ ਨੰਬਰ ਚੋਟੀ ਦਾ। ਫਰੰਦੀਪੁਰੀਆ ਆਹ ਲਾਲੀ ਭਰਾ ਖਰਾ ਖਾਰੇ ਵਾਲਾ ਪੰਜ ਸੌ ਦਾ ਜੱਫਾ ਪਹਿਲਾਂ ਹੀ। ਇਹ ਚੱਲ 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 ਮਲਸੀਆਂ ਵਾਲਿਆ।
ਬੱਲੇ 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 ਬੱਲੇ, ਲੰਬੜ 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 ਲੰਬੜ, ਕਿਆ ਬਾਤ ਹੈ ਵੀ ਨੌਜਵਾਨਾਂ। ਪਰ ਪੁਆਇੰਟ ਇਸ ਵੇਲੇ ਸਾਬੇ ਨੇ ਜੋੜ ਦਿੱਤਾ ਹੈ। ਇਹ ਕੁਲਜੀਤ ਨੂੰ ਚਾਅ ਬੜਾ ਯੁਵਰਾਜ ਦੇ ਸੈਂਕੜੇ ਕੀਤੇ ਦਾ, ਪਰ ਸਾਹਮਣੇ ਇਧਰਲੀ ਸਾਈਡ ਸਿਕੰਦਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਪੈਂਦੀ ਹੋਈ ਰੇਡ ਫੇਰ ਫੇਰ ਆ ਸਰਦਾਰ ਰਵੀ ਸ਼ੇਰ ਸਿੰਘ ਦਾ ਦੂਸਰਾ ਪੁੱਤਰ, ਛੋਟਾ ਪੁੱਤਰ ਪੰਜ ਸੌ ਦਾ ਹੋਵੇਗਾ।
ਇੱਕੋ ਜੱਫਾ ਪੰਜ ਸੌ ਦਾ, ਪਰ ਇੱਧਰ ਟੱਕਰ ਸਿਰੇ ਦੀ ਹੈ। ਚਾਲੋ ਭੀਮ ਪਾ ਕਬੱਡੀ। ਪ੍ਰਤਾਪਪੁਰੀਆ ਤੇਰਾ ਵੀ ਪੰਜ ਸੌ ਤੇ ਉਸਤਾਦ ਦਾ ਪੰਜ ਸੌ। ਲਾਲੀ ਖਾਰੇ ਵਾਲਾ ਕੱਢ ਕੇ ਬੈਠਾ ਟੱਕਰ ਸਿਰੇ ਦੀ। ਇਹ ਮਲਸੀਆਂ, ਇਹ ਮਲਸੀਆਂ ਵਾਲਾ ਤਲਵੰਡੀ ਦੇ ਲਾਗੇ ਕਰਕੇ ਮਲਸੀਆਂ ਨਗਰ ਹੈ। ਇਹ ਫਿਰੋਜ਼ਪੁਰੀਆਂ ਨੇ ਬੜੀ ਸੋਹਣੀ ਦੇਸੀ ਕਰਤਾ। ਇਹ ਪੈਸੇ ਲੱਗਣੇ ਲੱਗਣੇ ਵਰਿੰਦਰਾ, ਕਰ ਗੱਲ ਪੈਂਦੀ ਕਬੱਡੀ ਤੇ।
ਇਹ ਮੁੰਨਾ ਤਲਵੰਡੀ ਚੌਧਰੀਆਂ ਵਾਲਾ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਸੁਲਤਾਨਪੁਰ ਲੋਧੀ ਦੇ ਇਲਾਕੇ ਦਾ। ਹੁਣ ਚਾਰ ਖਿਡਾਰੀਆਂ ਦੇ ਵਿੱਚੋਂ ਦੇਖਾਂਗੇ, ਛੀਤਾ ਲੱਗਣ ਨੂੰ ਫਿਰਦਾ। ਆ ਲੱਗ ਗਿਆ ਉਸਤਾਦ। ਏ ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ, ਮੁੰਨਾ ਤੇ ਬਾਜੂ। ਆ ਲੱਗਦਾ ਹੋਇਆ ਯੋਰ। ਇਹ ਕਬੱਡੀ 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 ਕਬੱਡੀ, ਜ਼ਿਲ੍ਹੇ ਸ਼੍ਰੀ ਤਰਨਤਾਰਨ ਸਾਹਿਬ ਦਾ ਇਹ ਦਬੁਰਜੀ ਪਿੰਡ ਹੈ। ਇੱਕ ਦਬੁਰਜੀ ਕਹਿੰਦੇ ਦੀਪ ਨੇ ਪ੍ਰਸਿੱਧ ਕੀਤਾ ਹੈ। ਉਹ ਕੈਨੇਡਾ ਵਾਲੇ ਭਰਾ ਵੱਲੋਂ ਕਾਸ਼ ਬਾਜੂ ਭਲਵਾਨ ਦਾ ਜੱਫਾ ਜਿਹੜਾ ਲੱਗਿਆ ਪੰਜ ਸੌ ਦਾ, ਤੇ ਸਾਡੇ ਪ੍ਰਗਟ ਕੈਨੇਡਾ ਵੱਲੋਂ ਪੰਜ ਸੌ ਪ੍ਰਾਪਤ ਕਰ ਲਈ ਇਧਰ ਬਾਜੂ ਭਲਵਾਨ ਦਾ।
ਪੰਜ ਸੌ ਪੁੱਜਦਾ ਕਰ ਦਿਓ, ਪਰ ਉਧਰ ਉਧਰ ਤਿੰਨਾਂ ਦੇ ਲੱਗੇ ਆ। ਚੱਲ ਬੱਬਿਆ, ਜਿਹੜੇ ਤਿੰਨ ਘੇਰੀਆਂ ਦੇ ਵਿੱਚ ਤਿੰਨੇ ਸਟਾਰ ਕੇ ਯਾਦ ਤੇ ਸੁਰ ਸਿੰਘ ਦੇ ਵਿਹੜੇ ਦੇ ਵਿੱਚ ਕਬੱਡੀ ਪਾ ਦਿੱਤੀ ਹੈ। ਇਹ ਚੀਮੇ ਪਿੰਡ ਦਾ ਨਬੋ ਤੇ ਚਾਰ ਸਟਾਪਰ ਬਿਲਕੁਲ ਚੋਟੀ ਦੇ ਖੜੇ ਆ। ਇੱਕ ਕੰਨੀ ਦੇ ਕਹਿੰਦੇ ਬਾਜੂ ਪਹਿਲਵਾਨ ਦਾ ਚੇਲਾ, ਇਹਨੂੰ ਜੈਦੀਪ ਬੁੱਟਰ ਕਹਿੰਦੇ ਆ, ਇਹਦਾ ਬੈਂਕਾ ਨਗਰ ਹੈ। ਤੇ ਚਾਰਾਂ ਦੇ ਵਿੱਚੋਂ ਓਏ ਭਿੱਖੀ ਮੰਡੀਆਂ ਚਾਰੇ ਚੇਲੇ ਬਾਜੂ ਦੇ, ਤੇ ਬੈਂਕਿਆਂ ਵਾਲਾ ਚੰਦ ਚੜ੍ਹਨ ਨੂੰ ਫਿਰਦਾ। ਆਓ ਨੰਬਰ
ਇਧਰ ਜਸਕਰਨ ਕੈਨੇਡਾ ਵਾਲੇ ਭਰਾ ਵੱਲੋਂ ਗੋਪੀ ਫਰਦੇ ਦੋ ਹਜ਼ਾਰ ਦੇ ਵੱਡੇ ਮਾਨ ਸਨਮਾਨ ਜਿਹੜੇ ਸਾਡੇ ਯੋਧ ਵੀਰ ਯੋਧੇ ਸਿੰਘਾਪੁਰੀਏ ਭਰਾ ਵੱਲੋਂ ਦਿੱਤੇ ਜਾਣਗੇ। ਤਾਂ ਸਾਹਮਣੇ ਦੇਖਾਂਗੇ ਕਿਹੜੇ ਮੱਲ ਨੇ ਕਬੱਡੀ ਪਾਉਣੀ ਹੈ। ਮੈਂ ਗੱਲ ਕੀਤੀ ਹੈ ਜ਼ਿਲ੍ਹੇ ਸ਼੍ਰੀ ਤਰਨਤਾਰਨ ਸਾਹਿਬ ਦਾ ਦਬੁਰਜੀ ਪਿੰਡ ਹੈ, ਇੱਕ ਗੋਲਡਨ ਗੇਟ ਦੇ ਲਾਗੇ ਕਰਕੇ, ਮਾਨਾਵਾਲ ਦੇ ਲਾਗੇ ਕਰਕੇ ਦਬੁਰਜੀ ਹੈ, ਜਿਹੜੇ ਪਿੰਡ ਦਾ ਕਹਿੰਦੇ ਦਬੁਰਜੀ ਵਾਲਾ ਦੀਪ ਦੁਨੀਆ ਦੇ ਵਿੱਚ ਹਿੱਟ ਹੋਇਆ ਹੈ। ਗੁਰੂ ਰਾਮਦਾਸ ਪਾਤਸ਼ਾਹ ਸਾਹਿਬ ਜੀ ਮਹਾਰਾਜ, ਉਹਨਾਂ ਦੀ ਕਿਰਪਾ ਵੱਡੀ ਹੈ, ਮਿਹਰ ਵੱਡੀ ਹੈ। ਸਾਹਮਣੇ ਦੇਖਾਂਗੇ ਤੇਰੀ ਸਾਈਡ ਸੱਤੇ ਦੀ ਕਬੱਡੀ ਹੈ। ਗਲਾਲੀਪੁਰੀਆ ਸ਼ਬਾਜਪੁਰ ਦੇ ਇਲਾਕੇ ਦਾ ਕਬੱਡੀ ਪਾ ਰਿਹਾ। ਬੱਬੇ ਦਾ ਜੱਫਾ ਵੀ ਜਿਹੜਾ ਪੰਜ ਸੌ ਦਾ ਹੋਣਾ ਹੈ। ਗੁਰਭੇਜ ਸਿੰਘ ਜੀ ਸਾਡੇ ਟੋਨੀ ਹੁਣੀ ਆਖਦੇ ਆ, ਬਲਰਾਜ ਸਿੰਘ ਜੀ। ਪਰ ਗੋਪੀ ਗੋਪੀ ਆਹ ਵੱਡਾ ਮੱਲ ਕਬੱਡੀ ਦਾ ਕੋਸ਼ਿਸ਼ ਕਰਦਾ ਹੈ। ਅੰਕ ਇਸ ਲਈ ਰੇਡਰ ਨੇ ਜੋੜ ਦਿੱਤਾ ਹੈ ਕਿ ਤਵੀ ਤੇ ਬੈਠੇ ਦੇਗੀ ਉਬਲੇ, ਆਸ਼ ਕਿਤੇ ਵਾਪਸ ਆ ਜਾਣ ਮੇਰੀ ਕੌਮ।
ਮੇਰੀ ਕੌਮ ਦੇ ਹੀਰੇ ਲੱਕੀ ਭਰਾ ਨੇ ਖਜਾਨ ਕੱਦਗਿੱਲ ਵਾਲੇ ਵਾਸਤੇ ਵੱਡੇ ਪਿਆਰ ਤੇ ਸਤਿਕਾਰ ਪੁੱਜਦਾ ਕੀਤੇ ਹੈ। ਪੰਘਾਲੇ ਵਾਲਾ ਚ ਬੜਾ ਸਰੀਰ ਮੇ ਸੋਹਣਾ ਜਿਹਾ।
ਆਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਇਹੋ ਜਿਹੀਆਂ ਵੀਡੀਓ ਹੋਰ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਡੇਲੀ ਅਪਡੇਟ ਲਈ।